ਆਰੇ ਬੰਦੀ ਸਿੰਘ ਚਨਾਉਣੇ ਆ ਸਾਡਾ ਸਾਥ ਦੇ ਦਿਓ ਨਾ ਨਹੀਂ ਮੈਂ ਕੁਛ ਸਵਾਲ ਪੁੱਛਣਾ ਚਾਹੁੰਦਾ ਦੇਖੋ ਮੈਂ ਕਿਸੇ ਦੇ ਖਿਲਾਫ ਨਹੀਂ ਆ ਨਾਮਾ ਬੋਲ ਮੈਂ ਮੈਂ ਜਿਹੜੇ ਸਵਾਲ ਪੁੱਛ ਰਿਹਾ ਉਹ ਸਵਾਲ ਤੁਸੀਂ ਆਪਣੇ ਆਪ ਨੂੰ ਪੁੱਛੋ ਤੇ ਉਹਦਾ ਜਵਾਬ ਜਿਹੜੇ ਤੁਹਾਡੇ ਕੋਲ ਆਉਂਦੇ ਹੈ ਉਹਨਾਂ ਨੂੰ ਤੁਸੀਂ ਵੀ ਜਵਾਬ ਦਿਓ ਇਹਦਾ ਪੁੱਤ ਕੀ ਹੈ ਕੀ ਇੱਕ ਦਿਨ ਬੰਦਾ ਜੋਲਾ ਪਾ ਲੇ ਅਮਰਤ ਸ਼ਖਲੇ ਉਹ ਪੰਥ ਪੰਜਾਂ ਦਾ ਕਿ 103 ਸਾਲ ਪੁਰਾਣੀ ਪੰਥੀ ਜਮਾਤ ਉਹ ਪੰਥ ਹੈ ਜਿਹੜਾ ਹੁੰਦਾ ਅਕਾਲੀ ਮੰਨ ਦੇ ਖਿਲਾਫ ਜੋਲਾ ਪਾ ਕੇ ਗੱਤਾਂ ਪਾ ਕੇ ਨਿਸ਼ਾਨਾ ਨਾ ਕਾਂਗਰਸ ਹੈ ਨਾ ਆਪ ਹੈ ਨਾ ਬੀਜੇਪੀ ਹੈ ਨਿਸ਼ਾਨਾ ਕੱਢ ਲਈਏ ਸਿਆਸੀ ਦੇ ਪੰਤੇਰੇ ਕਿਤੇ ਆਪਾਂ ਵਿਚਾਰੇ ਹੁਣ ਮੈਂ ਪੁੱਛਣਾ ਚਾਹਣਾ ਹੈ ਭਾਈ ਸਾਹਿਬ ਨੇ ਐਲਾਨ ਕੀਤਾ ਮੈਂ ਸਿਆਸੀ ਇਲੈਕਸ਼ਨ ਕਿ ਦੇਣੀ ਲੋਣਾ ਮੈਂ ਤਾਂ ਧਰਮ ਦਾ ਪ੍ਰਚਾਰ ਕਰਨਾ ਮੈਸੇਜ ਛਾਉਣੇ ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ ਧਰਮ ਦਾ ਪ੍ਰਚਾਰ ਤੇ ਸਿਆਸੀ ਪਰ ਇੱਕਦਮ ਰਾਤ ਨੂੰ ਮਨ ਕਿਉਂ ਬੋਲ ਜਾਂਦਾ ਕਿ ਕਾਲੀ ਦਲੀ ਚੜ੍ਹ ਫੋਰੀਏ ਤੇ ਆਪਾਂ ਰੋਕੀਏ

ਉੱਥੇ ਪਾੜ ਕਰਦੇ ਨਾ ਪਾੜ ਕਰਦੇ ਨਾ ਜਿੰਨਾ ਪਾਉਂਦੇ ਇੱਕਦਮ ਉਹ ਹਵਾਈ ਜਾਨ ਤੋਂ ਬੰਦਾ ਉੱਤਰਦਾ ਬਾਹਲੀ ਕਹਿੰਦਾ ਮੈਂ ਰੱਖ ਲੈਂਦਾ ਅੰਮ੍ਰਿਤਸਰ ਲੰਦਾ ਚੋਲੇ ਵੀ ਪਾਲੰਦਾ ਤੇ ਪੂਰਾ ਡਰਾਮਾ ਕਰ ਲੈਂਦਾ ਕੋਈ ਰੋਗਦਾ ਨਹੀਂ ਫਿਰ ਜਦੋਂ ਮਾਹੌਲ ਬਣ ਜਾਂਦਾ ਹੈ ਉਹਨੂੰ ਫੜ ਕੇ ਰੱਖ ਲੈਂਦੇ ਆ ਉਹਦੇ ਬਾਅਦ ਜਦੋਂ ਲੋੜ ਪਈ ਖੜਾ ਕਰ ਦਿੰਦੇ ਆ ਕਿਵੇਂ ਸੋਚੋ ਇੱਕ ਸਾਲ ਚ ਬੰਦਾ ਇੰਨਾ ਪੰਤਕ ਹੋ ਗਿਆ ਕਿ 103 ਸਾਲ ਪੁਰਾਣੀ ਨੂੰ ਆਪਾਂ ਸਮਝੇ ਨਹੀਂ ਪੰਤਕ 103 ਸਾਲ ਪੁਰਾਣੀ ਪਾਰਟੀ ਐ ਥੋਡੀ ਪਾਰਟੀ ਐ ਥੋੜੇ ਬਜ਼ੁਰਗਾਂ ਦੀ ਐ ਕੌਮ ਦੀ ਕਿੱਥੇ ਬੰਦੀ ਐ ਕੌਮ ਦੀ ਫੌਜ ਐ ਵਾਹ ਦੂਜੀ ਗੱਲ ਜੇ ਇੱਕ ਸਾਲ ਚ ਜਿਹੜਾ ਬੰਦਾ ਨਹੀਂ ਕੱਟ ਸਕਦਾ ਉਹ ਕੌਮ ਦੀ ਰਵਾਈ ਕਿੱਥੇ ਕਰੂੰ ਜਿਹੜੇ

जिन्होंने बादल साहब जिन्हें इन्ने सिर लगे होना है उन्होंने घरवालिया ने एक धरने नहीं दिते कि सला दो असि जकारा छह इतल साहब मतलब है जिन्होंने जेल कटी तो थी उस टाइम थोड़े डैडी ने कट्टी थी हम दसो थ डैडी पता दो महीने रखने है या दस साल रखने ਉਹ ਆਪ ਉਸ ਤੇ ਖੜੇ ਦੇ ਸਾਹਮਣੇ ਗਏ ਕਿ ਸਾਨੂੰ ਖੜੋ ਅੱਛਾ ਇੱਕ ਹੋਰ ਗੱਲ ਦੱਸੋ ਅਕਾਲੀ ਵਰਤੇ ਲੀਡਰ ਆਪ ਜਾਂਦੇ ਸੀ ਸਭ ਫੜੋ ਕਿਤੇ ਅਕਾਲੀ ਵਰਤੇ ਲੀਡਰ ਗੱਡੀਆਂ ਚ ਭੇਸ ਬਦਲ ਕੇ ਲੋਕਾਂ ਦੇ ਘਰੇ ਲੁਕ-ਲੁਕ ਕੇ ਨਹੀਂ ਆਪਣੇ ਆਪ ਨੂੰ ਸਬਤ ਵਰ ਕੀਤਾ ਫਰਕ ਦੇਖੋ ਫਰਕ ਦੇਖੋ ਤੁਸੀਂ ਇਹ ਚੋਣਾਂ ਇਕ ਗੋਾਈ ਬਰੇ ਸਾਡੀ ਕੋਈ ਵੀ ਕੋਈ ਕੌਣ ਕਰੂਗਾ ਉਹ ਕਰੂਗਾ ਜਿਹੜਾ ਇੱਕ ਦਿਨ ਪੁਲਸ ਆ ਜੇ ਕਿੱਥੇ ਹੋਵੇ ਪਹਿਲੇ ਤਾਂ ਕੋਈ ਸਮਝ ਤੂੰ 6 ਮਹੀਨੇ ਮੈਂ ਖਲਸਤਾਨ ਮੈਂ ਇਹ ਮੁੰਡੇ ਇਕਤਿਆਰ ਹੋ ਜੇ ਇਹ ਹੋ ਜਾਓ ਜੇ ਹਿੰਮਤ ਹੱਥ ਪਰੋ ਇੱਕ ਮਿੰਟ ਨਹੀਂ ਲੱਗੇ ਜੇ ਪੁਲਸ ਆਈ ਇੱਕ ਮਿੰਟ ਮੈਂ ਤੁਹਾਨੂੰ ਤੁਹਾਨੂੰ ਖਾਲਸਾ ਜੀ ਬੇਨਤੀ ਕਰਨਾ ਚਾਹਣਾ ਹੈ ਲੀਡਰ ਉਹ ਹੁੰਦਾ ਜਿਹੜਾ ਕੌਮ ਨੂੰ ਬਚਾਉਂਦਾ ਹੈ ਮਰਵਾਉਂਦਾ ਨਹੀਂ ਤੁਸੀਂ ਕਹੋ ਹੋਰ ਦੱਸੋ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੱਖਿਆ ਵਾਸਤੇ ਆਪਾਂ ਅੱਗੇ ਹੁਣ ਨਵੇਂ ਢਾਲ ਬੰਦੇ ਜੇ ਕੋਈ ਹੱਥ ਵੀ ਲਾ ਦੇ ਇੱਥੇ ਆਪਣੇ ਬੰਦੇ ਨੂੰ ਛਡਾਉਣ ਵਾਸਤੇ ਗੁਰੂ ਮਹਾਰਾਜ ਨੂੰ ਤੁਸੀਂ ਥਾਣੇ 'ਚ ਲੈ ਜਾਓ ਤੇ ਪਿੱਛੇ-ਪਿੱਛੇ ਤੁਸੀਂ ਜਾਓ ਕਿ ਤੁਹਾਨੂੰ ਪਤਾ ਕੋਈ ਲਾਠੀ ਗਾਲ ਨਹੀਂ ਕਰੂਗਾ ਗੁਰੂ ਮਹਾਰਾਜ ਨਾਲ ਕੋਈ ਇੰਜ ਕੁਝ ਕਰਦਾ ਕੰਮ ਫਿਰ ਮੈਂ ਆ ਜਿੱਥੇ ਮੈਂ ਤੋਣਾ ਕਿ ਤੁਸੀਂ ਸੋਚੋ ਕੀ ਨਿਸ਼ਾਨਾ ਇਹਨਾਂ ਦਾ ਕੱਲਾ ਅਕਾਲੀ ਦਲ ਖਤਮ ਕਰਨਾ ਮੈਂ ਹੁਣੇ ਇੱਕ ਅਫਸਰ ਨੂੰ ਪੁੱਛ ਰਿਹਾ ਸੀ ਇਲੈਕਸ਼ਨ ਕਮਿਸ਼ਨ ਦੇ ਕੀ ਭਾਈ ਸਾਹਿਬ ਦਾ ਪੁੱਛ ਰਿਹਾ ਸੀ ਨਾ ਕਾਗਜ਼ੋਤ ਨਹੀਂ ਆਈ ਇਲੈਕਸ਼ਨ ਕਮਿਸ਼ਨ ਦੇ ਅਫਸਰ ਨੇ ਕਿਹਾ ਸਾਨੂੰ ਜੇਲ੍ਹ ਸੁਪਰਡੈਂਟ ਡਬਲ ਕੋਟ ਦਾ ਫੋਨ ਆਇਆ ਜੀ ਕਿ ਮੇਰੇ ਸਾਹਮਣੇ ਸੋਚ ਚੁੱਕੀ ਹੈ ਜੀ ਇਹਨਾਂ ਕਾਲੀ ਤੁਸੀਂ ਪਾਸ ਕਰੋ ਜਾਂ ਐਨਐਸਏ ਚ ਬੰਦਾ ਹੋ ਤੇ ਜੋ ਜੇਲ੍ਹ ਸੁਪਰਡੈਂਟ ਇੰਨਾ ਵਹਿਲਾ ਹੈ ਕਿਥੇ ਟੈਲਫੋਨ ਆਪ ਕਰੋ ਹੋਰ ਕਿੰਨੇ ਐਨਐਸਏ ਦੇ ਉਹਦਾ ਕਲੈਕਸ਼ਨ ਲਾ ਲੜਨੀ ਸਾਤੇ ਬਾਦਲ ਸਾਹਿਬ ਮੈਂ ਛੋਟਾ ਜਿਹਾ ਹੁੰਦਾ ਸੀ ਬਾਦਲ ਸਾਹਿਬ ਕਿਤੇ 3 ਸਾਲ ਕੋਈ ਮਟੂਰ ਗੇਰ ਸੀ 2 ਸਾਲ ਕਿਸੇ ਹੋਰ ਦੇ ਸੀ 4 ਸਾਲ ਕਿਸੇ ਹੋਰ ਦੇ ਸੀ ਮੈਨੂੰ ਯਾਦ ਹੈ ਇੱਕ ਗੱਲ ਕੋਈ ਮਟੂਰ ਦੀ ਤਮਿਲ ਲਾਟੂ ਚੋਂ ਬੰਬ ਟੂਰ ਸ਼ਾਰਾ ਉੱਥੇ ਜੇਲ੍ਹ ਰੱਖੇਗੇ ਸਾਨੂੰ 6 ਮਹੀਨਿਆਂ ਬਾਅਦ ਮਸਾ ਇੱਕ ਦਿਨ ਮੈਨੂੰ ਦਿੰਦੇ ਸੀ ਇੱਥੇ ਹਰ ਰੋਜ਼ ਪਰਵਾਰ ਮਿਲਦਾ 6 ਮਹੀਨਿਆਂ ਬਾਅਦ ਜੇ ਮੈਨੂੰ ਯਾਦ ਆ ਜਦੋਂ ਮੈਂ ਤੇ ਮੇਰੀ ਮਾਤਾ ਜੀ ਘੇਰ ਮਿਲ ਸਾਨੂੰ ਇੰਨਾ ਤੰਗ ਕਰਦੇ ਸੀ ਜਿਹੜੇ ਰਿਕਸ਼ੇ ਤੇ ਜਾਂ ਸਕੂਟਰ ਤੇ ਚੜਦੇ ਪੁਲਿਸ ਵਾਲੇ ਆ ਕੇ ਤੁਹਾਨੂੰ ਤਾਰਨ ਦੇ ਕੇ ਕੋਈ ਰਿਕਸ਼ਾ ਲੰਦੇ ਨੇ ਲੈ ਕੇ ਨਹੀਂ ਜਾਣਾ ਧਵਾਦੀ ਹੈ ਹੋਰ ਤਾਂ ਸਾਨੂੰ ਕਮਰਾ ਨਹੀਂ ਮਿਲਦਾ ਸੀ ਇਥੇ ਜੋਰਜ ਫਰਨੇਂਡੇ ਤੁਸੀਂ ਪਤਾ ਹੋਣਾ ਲੀਡਰ ਹੁੰਦਾ ਸੀ ਜੋਰਜ ਫਰਨੇਂਡੇ ਜਨਤਾ ਪਾਰਟੀ ਦਾ ਉਹਦੀ ਪਾਰਟੀ ਦੇ ਕੋਈ ਵਰਕਰ ਸੀ ਅਸੀਂ ਉਹਨੂੰ ਟੈਲੀਫੋਨ ਕੀਤਾ ਯਾਰ ਸਾਨੂੰ ਕੋਈ ਰਹਿਣ ਨੂੰ ਕੋਈ ਗੱਡੀ ਸਾਨੂੰ ਲੈ ਕੇ ਜਾਣ ਨੂੰ ਸਾਨੂੰ ਨਾ ਬੋਲੀ ਆਉਂਦੀ ਇੱਥੇ ਨਾ ਸਾਨੂੰ ਬੋਲੀ ਆਉਂਦੀ ਹੈ ਨਾ ਅਸੀਂ ਕੋਈ ਪਤਾ ਅਸੀਂ ਉਹਨਾਂ ਦੇ ਵਰਕਰਾਂ ਦੇ ਘਰੇ ਰਹਿੰਦੇ ਸੀ ਤੇ ਉਹ ਲੈ ਕੇ ਜਾਂਦੇ ਸੀ ਸਾਨੂੰ ਕੇਲ ਚ ਅਜੇ ਦੇਖਿਓ ਅੱਛਾ ਜਦੋਂ ਮੁਲਾਕਾਤ ਹੁੰਦੀ ਸੀ एक सी आई डी आना पास बैठे बापना अंग्रेजी कोई समझ नहीं आ, वो चिल है बहादुर साहब ने पता तीन साल बाद छे जाऊंगे या छे साल बाद छे जाऊंगे अच्छा दूजी गल मैं देख रहा यह बंदी सिख परिवार 34 ਸਾਲ ਅਭੀ ਵੀ ਮਾਤਾ ਨੂੰ ਇਹਨਾਂ ਨੇ ਘਰ ਵਾਲੇ 34 ਸਾਲ ਕਿਤੇ ਮੇਰੇ ਵੀਰ ਨੇ ਆਪਣੇ ਮੈਨਫੈਸਟੋ ਲਿਖਿਆ ਕਿ ਮੈਂ ਇਹਨਾਂ ਨੂੰ ਛਡਾਣਾ ਨਹੀਂ ਉਹ ਤਾਂ ਆਪਣੇ ਆਪ ਨੂੰ ਛਡਾਉਣ ਵਾਸਤੇ ਇਲیکشن ਲੜ ਰਹੇ ਹੈ ਅਕਾਲੀ ਦਲ ਇਹਨਾਂ ਨੂੰ ਛਡਾਉਣ ਵਾਸਤੇ ਇਲیکشن ਲੜ ਰਹੇ ਅਸੀਂ ਜਿੰਨੇ ਬੰਦੇ ਸੀ ਕ ਸਾਰੇ ਪਰਿਵਾਰ ਅਕਾਲੀ ਦਲ ਨਾਲ ਉਹਨਾਂ ਨੂੰ ਵਿਸ਼ਵਾਸ ਅਕਾਲੀ ਦਲ ਤੇ ਹੈ ਉਹ ਕੱਲਾ ਵੀਰ ਕਹਿੰਦਾ ਮੈਨੂੰ ਛੱਡ ਦਿਓ ਬਾਕੀਆਂ ਰਹਿਣ ਅੰਦਰ मैं खालसा जी क्यों गल कह रहे हैं? कि आप पछाणिए अपने किड़े है क्योंकि आपने बार बार पछताने हैं आदू वाल आड आ भाई मोकम सिंह की शक्ला देख लो उत्तों भी गात्रा चोले पाए है अह कहे कि पता नहीं किडा वा महापुरख आ गया पर है कौन एजेंसियों आई पी के बंदे हूँ कितने है ਉਦੋਂ ਅਕਾਲੀ ਦਲ ਦੇ ਖਿਲਾਫ ਸਰਕਾਰੋਂ ਆਉਂਦੇ ਹੁੰਦੇ ਸੀ ਕਿ ਅਕਾਲੀ ਦਲ ਦੀ ਸਰਕਾਰ ਸੀ ਅੱਜ ਬੀਜੇਪੀ ਚ ਹੈ ਬੀਜੇਪੀ ਚ ਤੇ ਹਲੇ ਵੀ ਨਹੀਂ ਜਾਗੋਗੇ ਹਲੇ ਵੀ ਦੇਖੋਗੇ ਫਿਰ ਨੁਕਸਾਨ ਆਪਣੀ ਕੌਮ ਦਾ ਹੋਊ